ਜੇਕਰ ਤੁਹਾਡੇ ਇਰਾਦੇ ਮਜ਼ਬੂਤ ਹੋਣ, ਇਰਾਦਾ ਦ੍ਰਿੜ ਹੋਵੇ, ਮਿਹਨਤ ਕਰਨਾ ਤੁਸੀਂ ਜਾਣਦੇ ਹੋ, ਤਾਂ ਕੋਈ ਵੀ ਰਸਤਾ ਔਖਾ ਨਹੀਂ ਹੁੰਦਾ। ਇੱਕ ਬੀੜੀ ਬਣਾਉਣ ਵਾਲੀ ਮਾਂ ਦਾ ਪੁੱਤ ਅੱਜ IAS ਅਫਸਰ ਲੱਗਿਆ ਹੈ। ਹੈਰਾਨੀ ਤਾਂ ਉਸ ਵੇਲੇ ਹੁੰਦੀ ਹੈ ਜਦੋਂ ਮਾਂ ਨੇ ਬੱਚਿਆਂ ਦਾ ਢਿੱਡ ਭਰਨ ਦੇ ਲਈ ਬੀੜੀ, ਜਿਹੜੀ ਸਿਹਤ ਲਈ ਹਾਨੀਕਾਰਕ ਹੈ, ਉਸ ਨੂੰ ਬਣਾ ਕੇ ਵੇਚਿਆ ਤੇ ਆਪਣੇ ਬੱਚਿਆਂ ਦਾ ਢਿੱਡ ਭਰਿਆ ਮਜਬੂਰ ਹੋ ਕੇ। ਤੇ ਅੱਜ ਉਸੇ ਮਾਂ ਦਾ ਪੁੱਤ IAS ਅਫਸਰ ਲੱਗਿਆ ਹੈ ਤੇ ਅੱਜ ਆਪਣੀ ਮਾਂ ਨੂੰ ਕਹਿ ਰਿਹਾ ਹੈ ਕਿ ਤੁਹਾਨੂੰ ਕੋਈ ਵੀ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ, ਅੱਜ ਮੈਂ ਤੁਹਾਨੂੰ ਕਮਾ ਕੇ ਦਵਾਂਗਾ ਤੇ ਨਾਲ ਦੇਸ਼ ਦੀ ਸੇਵਾ ਕਰਾਂਗਾ। ਇਹ ਨੌਜਵਾਨ ਪੁੱਤਰ ਨੇ ਆਪਣੀ ਮਾਂ ਨੂੰ ਅੱਜ ਉਹ ਦਿਨ ਦਿਖਾ ਦਿੱਤੇ ਆ ਜੋ ਬਹੁਤ ਘੱਟ ਨੌਜਵਾਨ ਦਿਖਾ ਪਾਉਂਦੇ ਨੇ, ਆਪਣੇ ਮਾਪਿਆਂ ਦੇ ਸੁਪਨੇ ਨੂੰ ਪੂਰੇ ਕਰ ਪਾਉਂਦੇ ਨੇ। ਬੇਹੱਦ ਜ਼ਿਆਦਾ ਗਰੀਬੀ ਤੋਂ ਉੱਠ ਕੇ ਅੱਜ IAS ਅਫਸਰ ਬਣਨ ਤੱਕ ਦਾ ਸਫ਼ਰ ਔਖਾ ਤੇ ਲੰਬਾ ਜ਼ਰੂਰ ਸੀ, ਪਰ ਨਾਮੁਮਕਿਨ ਨਹੀਂ ਸੀਗਾ। 2023 UPSC ਦੇ ਪੇਪਰ ਦਾ ਰਿਜ਼ਲਟ ਡਿਕਲੇਅਰ ਹੋ ਗਿਆ, ਜਿਸ ਦੇ ਵਿੱਚ ਪੰਜਾਬ ਸਣੇ ਪੂਰੇ ਦੇਸ਼ ਦੇ ਸੂਬਿਆਂ ਦੇ ਵੱਖ-ਵੱਖ ਉਮੀਦਵਾਰਾਂ ਨੇ ਆਪਣੀ ਮਿਹਨਤ ਦੇ ਸਦਕਾ ਇਸ ਟੈਸਟ ਨੂੰ ਕ੍ਰੈਕ ਕੀਤਾ ਹੈ। ਭਾਰਤ ਦਾ ਸਭ ਤੋਂ ਔਖਾ ਟੈਸਟ ਮੰਨਿਆ ਜਾਂਦਾ ਹੈ UPSC ਤੇ ਦੁਨੀਆ ਦਾ ਸਭ ਤੋਂ ਔਖਾ ਤੀਸਰੇ ਨੰਬਰ ਦਾ ਇਹ ਟੈਸਟ ਹੁੰਦਾ ਹੈ। ਇਸ ਨੂੰ ਪਾਸ ਕਰਨ ਦੇ ਲਈ ਜਿਹੜੇ ਉਮੀਦਵਾਰ ਹੈ, ਸਾਲੋਂ ਸਾਲ ਦੀ ਮਿਹਨਤ ਲਗਾ ਦਿੰਦੇ ਨੇ, ਪਰ ਬਹੁਤ ਘੱਟ ਉਮੀਦਵਾਰ ਇਸ ਟੈਸਟ ਨੂੰ ਕ੍ਰੈਕ ਕਰ ਪਾਉਂਦੇ ਨੇ। ਕਹਾਣੀ ਅੱਜ ਇੱਕ ਅਜਿਹੇ ਨੌਜਵਾਨ ਦੀ ਤੁਹਾਨੂੰ ਦੱਸਾਂਗੇ ਜਿਸ ਦੇ ਪਿਤਾ ਦੀ ਮੌਤ ਬਹੁਤ ਪਹਿਲਾਂ ਹੀ ਉਸ ਦੇ ਬਚਪਨ ਦੇ ਵਿੱਚ ਹੋ ਜਾਂਦੀ ਸੀ। ਇਸ ਕਰਕੇ ਮਾਂ ਨੂੰ ਮਾਂ ਤੇ ਬਾਪ ਦੋਵਾਂ ਦਾ ਰੋਲ ਅਦਾ ਕਰਨਾ ਪੈਂਦਾ ਹੈ। ਇਸ ਕਰਕੇ ਮਾਂ ਉਸ ਦੀ ਢਿੱਡ ਭਰਨ ਦੇ ਲਈ ਜੋ ਵੀ ਕੰਮ ਮਿਲਦਾ, ਚਾਹੇ ਉਹ ਬੀੜੀ ਬਣਾਉਣ ਦਾ ਕਿਉਂ ਨਾ ਹੋਵੇ, ਉਹ ਕਰਦੀ ਤਾਂ ਜੋ ਉਹਨਾਂ ਦੇ ਬੱਚੇ ਭੁੱਖੇ ਢਿੱਡ ਨਾ ਸੋ ਸਕੇ। ਇਸ ਕਰਕੇ ਪੁੱਤ ਨੇ ਵੀ ਆਪਣੀ ਮਾਂ ਦਾ ਉਹ ਮੁੱਲ ਮੋੜਿਆ ਹੈ। ਮਿਹਨਤ ਕਰਕੇ ਉਸਨੇ ਆਪਣੀ ਮਾਂ ਦੇ ਮੋਢੇ ਜਿਹੜੇ ਹੈ, ਉਸ ਦਾ ਸੀਨਾ ਜਿਹੜਾ ਹੈ ਹੋਰ ਵੀ ਚੌੜਾ ਕਰ ਦਿੱਤਾ ਹੈ। ਤਾਂ ਅੱਜ ਮਾਂ ਬੜੇ ਹੀ ਰੋਬ ਦੇ ਨਾਲ ਬਾਜ਼ਾਰ ਦੇ ਵਿੱਚੋਂ ਨਿਕਲਦੀ ਹੈ ਤਾਂ ਲੋਕ ਕਹਿੰਦੇ ਨੇ IAS ਅਫਸਰ ਦਾ ਮਾਂ ਜਿਹੜੀ ਹੈ, IAS ਅਫਸਰ ਪੁੱਤ ਦੀ ਇਹ ਮਾਂ ਜਾ ਰਹੀ ਹੈ। ਤਾਂ ਦੱਸ ਦਈਏ, UPSC ਦੇ ਵਿੱਚ 23ਵਾਂ ਸਥਾਨ ਹਾਸਲ ਕੀਤਾ ਹੈ ਇਸ ਨੌਜਵਾਨ ਨੇ, ਜਿਸ ਦਾ ਨਾਂ ਹੈ ਨਡਾਲਾ ਸਾਈਕਰਨ, ਜਿਸ ਨੇ ਆਪਣੇ ਰਾਹ ਦੇ ਵਿੱਚ ਆਂਦੀਆਂ ਮੁਸ਼ਕਿਲਾਂ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ, ਸਗੋਂ ਉਹਨਾਂ ਨੂੰ ਤਾਕਤ ਬਣਾਇਆ ਹੈ। 27 ਸਾਲਾ ਹਾਰਡਵੇਅਰ ਇੰਜੀਨੀਅਰ ਦੇ ਪਿਤਾ, ਜਿਸ ਦੀ ਮੌਤ ਬਹੁਤ ਪਹਿਲਾਂ ਹੀ ਹੋ ਜਾਂਦੀ ਸੀ, ਜਿਸ ਕਾਰਨ ਮਾਂ ਨੂੰ ਬੀੜੀ ਬਣਾਉਣ ਦਾ ਕੰਮ ਕਰਨਾ ਪੈਂਦਾ ਹੈ। ਸਾਈਕਰਨ ਨੇ ਆਪਣੀ ਜਿਹੜੀ ਸ਼ੁਰੂਆਤੀ ਪੜ੍ਹਾਈ ਜਿਹੜੀ ਹੈ NIT ਤੋਂ ਕੀਤੀ ਹੈ ਤੇ ਉਸਨੇ MNC ਦੇ ਵਿੱਚ ਵੀ ਕੰਮ ਕੀਤਾ ਹੈ। ਪਰ ਉਸ ਨੂੰ ਇਹ ਸੀ ਕਿ ਮੈਂ ਆਪਣੀ ਮਾਂ ਨੂੰ ਬਚਪਨ ਤੋਂ ਹੀ ਮਿਹਨਤ ਕਰਦੇ ਵੇਖਿਆ ਹੈ। NIT ਦੇ ਵਿੱਚ ਜਦੋਂ ਸੀਗਾ, ਉਸ ਵੇਲੇ ਵੀ ਉਸ ਦੀ ਮਾਂ ਉਸ ਦੀ ਹੋਸਟਲ ਦੀ ਫੀਸ ਭਰਦੀ ਸੀ, ਉਸ ਦੀ ਕਾਲਜ ਦੀ ਫੀਸ ਭਰਦੀ ਸੀ ਤੇ ਬਾਅਦ ਵਿੱਚ ਉਸ ਨੂੰ ਵੱਡੀ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਪਰ ਉਸ ਦਾ ਸੁਪਨਾ IAS IPS ਅਫਸਰ ਬਣਨ ਦਾ ਸੀ, ਇਸ ਕਰਕੇ ਉਸਨੇ ਕੋਸ਼ਿਸ਼ ਲਗਾਤਾਰ ਜਾਰੀ ਰੱਖੀ। ਇੰਡੀਆ ਟੁਡੇ ਨੂੰ ਦੱਸਿਆ ਹੈ ਉਹਨਾਂ ਨੇ ਕਿ ਉਹ ਪਹਿਲੀ ਕੋਸ਼ਿਸ਼ ਦੇ ਵਿੱਚ 19 ਅੰਕ ਘੱਟ ਹੋਣ ਤੋਂ ਕਾਰਨ UPSC ਦੇ ਵਿੱਚ ਪਾਸ ਨਹੀਂ ਹੋ ਸਕੇ ਸੀ। ਇਸ ਕਰਕੇ ਉਸਨੇ ਪਹਿਲੀ ਕੋਸ਼ਿਸ਼ ਦੇ ਵਿੱਚ ਜੋ ਕਮੀਆਂ ਰਹੀਆਂ, ਉਸ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ। ਉਸ ਨੇ ਦੱਸਿਆ ਹੈ ਕਿ ਮੈਨੂੰ UPSC ਇਮਤਿਹਾਨ ਦਾ ਸਿਲੇਬਸ ਜਦੋਂ ਦੇਖਣ ਨੂੰ ਲੱਗਿਆ ਤਾਂ 2 ਮਹੀਨੇ ਲੱਗੇ ਤੇ ਮੈਂ ਸਮਝਿਆ ਆਖਿਰ ਹੈ ਕੀ ਹੈ, ਤੇ ਸਮਝਣ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਮੈਨੂੰ ਕਿੰਨਾ ਸਮਾਂ ਲੱਗੇਗਾ ਰਣਨੀਤੀ ਬਣਾਉਣ ਦੇ ਵਿੱਚ। ਤੇ ਪਿਛਲੇ ਸਾਲ ਦੇ ਜਿਹੜੇ ਟੌਪਰ ਸੀਗੇ, ਬਲੌਗਰ ਸੀਗੇ, ਉਹਨਾਂ ਨੂੰ ਸਾਰਾ ਕੁਝ ਮੈਂ ਪੜ੍ਹਿਆ। ਫਿਰ ਮੈਂ ਆਪਣੀ ਮੋਟੀ ਤੌਰ ਤੇ ਯੋਜਨਾ ਬਣਾਈ ਤੇ ਉਸ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਮੈਂ ਆਪਣੇ ਸਮੇਂ ਦੀ ਰਾਜਨੀਤੀ ਤਰੀਕੇ ਦੱਸਦਾ ਹਾਂ ਕਿ ਮੈਂ ਘੱਟੋ ਘੱਟ ਮਿਹਨਤ ਕਰਕੇ ਵੱਧ ਆਊਟਪੁੱਟ ਚਾਹੁੰਦਾ ਸੀ। ਇਸ ਕਰਕੇ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰਦਾ ਸੀ ਕਿ ਇੱਕ ਸੌਖੇ ਤਰੀਕੇ ਦੇ ਨਾਲ ਨੋਟਸ ਬਣਾ ਕੇ ਟੌਪਿਕਸ ਨੂੰ ਕਲੀਅਰ ਕੀਤਾ ਜਾ ਸਕੇ। ਤੇ ਨਾਲ ਹੀ ਜਦੋਂ ਮੈਂ MNC ਦੇ ਵਿੱਚ ਕੰਮ ਕਰਦਾ ਸੀ, ਉਸ ਵੇਲੇ ਮੈਂ ਆਫਿਸ ਵੀ ਹੈਂਡਲ ਕਰਦਾ ਸੀ ਤੇ ਰਾਤ ਨੂੰ ਆ ਕੇ ਪੜ੍ਹਦਾ ਵੀ ਸੀ। ਤੇ ਆਫਿਸ ਦੇ ਲੰਚ ਟਾਈਮ ਦੇ ਵਿੱਚ ਈ ਪੇਪਰ ਜਿਹੜੇ ਸੀ, ਉਸ ਤੋਂ ਮੈਂ ਨਿਊਜ਼ਪੇਪਰ ਤੋਂ ਕਰੰਟ ਅਫੇਅਰਸ ਪੜ੍ਹਦਾ ਸੀ ਤੇ ਘਰ ਆ ਕੇ ਤਕਰੀਬਨ 4 ਤੋਂ 5 ਘੰਟੇ ਆਪਣੀ ਪੜ੍ਹਾਈ ਨੂੰ ਦਿੰਦਾ ਸੀ। ਤੇ ਉਸ ਤੋਂ ਬਾਅਦ ਉਸਨੇ ਦੱਸਿਆ ਹੈ ਕਿ ਕਿਵੇਂ ਉਸ ਨੂੰ ਸਖਤ ਮਿਹਨਤ ਕਰਨ ਦੇ ਲਈ ਕਈ ਵਾਰ ਆਫਿਸ ਤੋਂ ਛੁੱਟੀ ਵੀ ਲੈਣੀ ਪੈਂਦੀ ਸੀ ਤੇ ਆਪਣੇ ਵੀਕਐਂਡਸ ਵਾਲੇ ਦਿਨ ਮੈਂ ਹਮੇਸ਼ਾ ਆਫਿਸ ਦੇ ਕੰਮ ਤੋਂ ਬਾਅਦ ਆਪਣੀ ਪੜ੍ਹਾਈ ਪੂਰੀ ਕਰਦਾ ਸੀ ਤੇ ਆਫਿਸ ਤੋਂ ਆ ਕੇ ਲੈਕਚਰਸ ਲਗਾਉਂਦਾ ਸੀ। ਤੇ ਉਸ ਤੋਂ ਬਾਅਦ ਆਪਣੀ ਦੂਸਰੀ ਕੋਸ਼ਿਸ਼ ਦੇ ਵਿੱਚ 27ਵਾਂ ਰੈਂਕ ਉਹਨਾਂ ਨੇ ਹਾਸਲ ਕੀਤਾ ਹੈ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਨੇ ਕਿ ਅੱਜ ਵੱਡੇ ਅਫਸਰ ਬਣ ਗਏ ਨੇ। ਤਾਂ ਇਸ ਬੀੜੀ ਵੇਚਣ ਵਾਲੇ ਦਾ ਪੁੱਤ ਅੱਜ ਜਦੋਂ ਅਫਸਰ ਬਣਦਾ ਹੈ ਤਾਂ ਖੁਸ਼ੀ ਤਾਂ ਬਹੁਤ ਹੁੰਦੀ ਹੈ ਤੇ ਨਾਲ ਬਹੁਤ ਸਾਰੇ ਨੌਜਵਾਨਾਂ ਨੂੰ ਪ੍ਰੇਰਣਾ ਵੀ ਮਿਲਦੀ ਹੈ, ਕਿਵੇਂ ਇੱਕ NIT ਤੋਂ ਬੱਚਾ ਪੜ੍ਹਦਾ ਹੈ, ਹਾਰਡਵੇਅਰ ਇੰਜੀਨੀਅਰ ਹੁੰਦਾ ਹੈ, ਮਲਟੀਨੈਸ਼ਨਲ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਪਰ ਨਾਲ ਹੀ ਉਸ ਪਿੱਛੇ ਵੀ ਲੰਬਾ ਸੰਘਰਸ਼ ਹੈ ਮਾਂ ਦਾ, ਕਿਵੇਂ ਮਾਂ ਬੱਚਿਆਂ ਦਾ ਢਿੱਡ ਭਰਨ ਦੀ ਖਾਤਰ ਬੀੜੀ ਬਣਾਉਣ ਦਾ ਕੰਮ ਵੀ ਕਰਦੀ ਹੈ ਤੇ ਉਸ ਤੋਂ ਬਾਅਦ ਬੱਚੇ ਵੀ ਮੁੱਲ ਆਪਣੀ ਮਾਂ ਨੂੰ ਮੋੜਦੇ ਹੈ। ਤੇ ਕਿਵੇਂ MNC ਦੇ ਵਿੱਚ ਨਾਲ ਕੰਮ ਕਰਨਾ ਤੇ ਰਾਤ ਨੂੰ ਆ ਕੇ ਪੜ੍ਹਾਈ ਕਰਨੀ ਤੇ ਉਸ ਤੋਂ ਬਾਅਦ ਨੋਟਸ ਬਣਾਉਣੇ, ਜਦੋਂ ਲੰਚ ਟਾਈਮ ਆਫਿਸ ਦੇ ਵਿੱਚ ਹੋਣਾ, ਅਖਬਾਰਾਂ ਤੋਂ ਕਰੰਟ ਅਫੇਅਰਸ ਪੜ੍ਹਨੇ ਤੇ ਨਾਲ ਜਿਸ ਦਿਨ ਛੁੱਟੀ ਹੋਣੀ ਉਸ ਦਿਨ ਟੌਪਿਕਸ ਕਲੀਅਰ ਕਰਨੇ ਤੇ ਜਦੋਂ ਲੋੜ ਪੈਣੀ ਤਾਂ ਆਫਿਸ ਤੋਂ ਛੁੱਟੀ ਕਰ ਲੈਣੀ ਪੜ੍ਹਾਈ ਕਰਨ ਵਾਸਤੇ, ਤਾਂ ਜੋ ਪੜ੍ਹਾਈ ਪਿੱਛੇ ਨਾ ਰਹਿ ਸਕੇ ਤੇ ਆਪਣੇ ਮਾਪਿਆਂ ਨੂੰ ਮੁੱਲ ਮੋੜ ਸਕੇ। ਤਾਂ ਇਹ ਨੌਜਵਾਨ ਅੱਜ ਪੂਰੇ ਭਾਰਤ ਦੇ ਵਿੱਚ 27ਵੇਂ ਸਥਾਨ ਤੇ ਆਇਆ ਹੈ ਤੇ ਉਸ ਦੀ ਮਿਹਨਤ ਨੂੰ ਬੂਰ ਪੈ ਗਿਆ ਹੈ। ਮਾਪੇ ਕਾਫੀ ਜ਼ਿਆਦਾ ਖੁਸ਼ ਨੇ। ਉਸ ਦੀ ਇੱਕ ਭੈਣ ਵੀ ਹੈ, ਉਹ ਵੀ ਇਸ ਵੇਲੇ ਇਸੇ ਪ੍ਰੀਖਿਆ ਦੀ ਤਿਆਰੀ ਕਰ ਰਹੀ ਹੈ। ਤਾਂ ਇੱਕ ਬੀੜੀ ਬਣਾਉਣ ਵਾਲੀ ਮਾਂ ਦਾ ਪੁੱਤ ਜਿਹੜਾ ਹੈ ਅੱਜ ਅਫਸਰ ਲੱਗਿਆ ਹੈ, ਹਰ ਕੋਈ ਖੁਸ਼ ਹੋ ਰਿਹਾ ਹੈ। ਸੋਸ਼ਲ ਮੀਡੀਆ ਤੇ ਇਸ ਨੌਜਵਾਨ ਦੀ ਤਸਵੀਰ ਵੀ ਵਾਇਰਲ ਹੋ ਰਹੀ ਹੈ, ਲੋਕ ਇਸ ਨੌਜਵਾਨ ਨੂੰ ਵਧਾਈ ਦੇ ਰਹੇ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਇਹ ਨੌਜਵਾਨ ਤੁਹਾਨੂੰ ਕਿੰਨੀ ਕੁ ਪ੍ਰੇਰਣਾ ਦਿੰਦਾ ਹੈ ਤੇ ਨਾਲ ਹੀ ਇਸ ਨੌਜਵਾਨ ਦੀ ਮਿਹਨਤ ਉਹਨਾਂ ਲੋਕਾਂ ਦੇ ਮੂੰਹ ਤੇ ਉੱਤੇ ਇੱਕ ਚਪੇੜ ਵੀ ਹੈ, ਜਿਹੜੇ ਲੋਕ ਹਮੇਸ਼ਾ ਹੀ ਆਪਣੀ ਕਿਸਮਤ ਨੂੰ ਕੋਸਦੇ ਨੇ ਤੇ ਕਹਿੰਦੇ ਨੇ ਕਿ ਸ਼ਾਇਦ ਪਰਮਾਤਮਾ ਨੇ ਸਾਡੀ ਕਿਸਮਤ ਬਹੁਤ ਜ਼ਿਆਦਾ ਬੇਕਾਰ ਬਣਾਈ ਹੈ, ਇਸੇ ਕਰਕੇ ਅੱਜ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋਏ। ਜੇਕਰ ਤੁਹਾਡੇ ਇਰਾਦੇ ਮਜ਼ਬੂਤ ਹੋਣ ਤੇ ਨਾਲ ਤੁਸੀਂ ਸੋਚਿਆ ਹੋਵੇ ਕਿ ਅਸੀਂ ਇਸ ਮੁਕਾਮ ਤੱਕ ਪਹੁੰਚਣਾ ਹੈ, ਇਮਾਨਦਾਰੀ, ਨੇਕ ਇਰਾਦੇ ਤੇ ਨਾਲ ਦ੍ਰਿੜ ਨਿਸ਼ਚੇ ਨਾਲ ਤੁਸੀਂ ਕੋਈ ਵੀ ਮੁਕਾਮ ਹਾਸਿਲ ਕਰ ਸਕਦੇ ਹੋ ਤੇ ਉਹ ਉਪਲਬਧੀ ਹਾਸਿਲ ਕਰ ਸਕਦੇ ਹੋ ਜਿਸ ਦੀ ਤੁਸੀਂ ਚਾਹ ਰੱਖਦੇ ਹੋ। ਤਾਂ ਕਮੈਂਟ ਦੇ ਨਾਲ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।